ਸੰਗਰਾਮ ਦੇ ਮੌਕੇ ਗੁਰੂ ਘਰ ਦੇ ਵਿੱਚ ਲੰਗਰ ਖਾਣਾ ਲੋਕਾਂ ਨੂੰ ਪਿਆ ਮਹਿੰਗਾ 40 ਤੋਂ ਵੱਧ ਲੋਕ ਹੋਏ ਬਿਮਾਰ ਲੱਗੀਆਂ ਉਲਟੀਆਂ ਹਸਪਤਾਲ 'ਚ ਚੱਲ ਰਿਹਾ ਇਲਾਜ ਜੁ디ਆਣਾ ਦੇ ਵਿੱਚ ਲੰਗਰ ਪ੍ਰਸ਼ਾਦ ਖਾਣ ਤੋਂ ਬਾਅਦ 50 ਲੋਕ ਬਿਮਾਰ ਹੋ ਗਏ ਨਹੀਂ ਤਾਂ ਜਹੀ ਖਬਰ ਸਾਹਮਣੇ ਆਈ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਸੰਗਰਾਮ ਦੇ ਮੌਕੇ ਲੰਗਰ ਲਗਾਇਆ ਹੋਇਆ ਸੀ ਗਜਰੇਲੀ ਅਤੇ ਚਾਹ ਦਾ ਲੰਗਰ ਸੀ ਜਿਸ ਨੂੰ ਖਾਣ ਤੋਂ ਬਾਅਦ ਲੋਕ ਬਿਮਾਰ ਹੋਏ ਨੇ ਦੱਸਦੇ ਕਿ ਉਲਟੀਆਂ ਲੱਗਦੀਆਂ ਤੇ ਉਹਨਾਂ ਨੂੰ ਦਸਤ ਹੋਏ ਤੇ ਇਸ ਦੌਰਾਨ ਉਹਨਾਂ ਨੂੰ ਛੇਤੀ ਹੀ ਹਸਪਤਾਲ ਦਾਖਲ ਕਰਵਾਇਆ ਗਿਆ ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹਾਲਾਂਕਿ ਉਰਸ ਅਧਿਕਾਰੀ ਵੀ ਪਹੁੰਚੇ ਨੇ ਅਤੇ ਮੈਡੀਕਲ ਸਪੈਸ਼ਲਿਸਟ ਵੀ ਉੱਥੇ ਮੌਜੂਦ ਨੇ ਜਿਹੜੇ ਡਾਕਟਰ ਨੇ ਉਹਨਾਂ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਤੇ ਫਿਲਹਾਲ ਇਹੀ ਗੱਲ ਸਾਹਮਣੇ ਆਈ ਕਿ ਫੂਡ ਪੌਇਜ਼ਨਿੰਗ ਕਰਕੇ ਇਹ ਸਾਰੀ ਜਿਹੜੀ ਘਟਨਾयां ਵਾਪਰੀ ਹੈ ਜਿਸ ਕਰਕੇ 40 ਤੋਂ ਵੱਧ ਲੋਕ ਬਿਮਾਰ ਹੋਏ ਨੇ ਜਸਤਰਾ ਭਾਈ ਸਾਹਿਬ ਤੁਸੀਂ ਆਲਰੇਡੀ ਸਰਪੰਚ ਸਾਹਿਬ ਨਾਲ ਗੱਲਬਾਤ ਕੀਤੀ ਹੈ ਮੈਂ ਮੌਕੇ ਦਾ ਜਾਇਜ਼ਾ ਲਿਆ ਆ ਜੋ ਦੱਸਿਆ ਜਾ ਰਿਹਾ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਅੱਜ ਸੰਗਰਾਂਦ ਤੇ ਮੌਕੇ ਤੇ ਬੜਾ ਇੱਕ ਗੁਰੂ ਮਹਾਰਾਜ ਜੀ ਦੀ ਸੇਵਾ ਦੇ ਵਿੱਚ ਇੱਕ ਨਕਮਸਤਕ ਹੋਣ ਆਂਦੇ ਨੇ ਸ਼ਰਧਾਲੂ ਜਿਨੇ ਵੀ ਤੇ ਉਹਨਾਂ ਦੇ ਅਸ਼ੀਰਵਾਦ ਨਾਲ ਜਿਸ ਤਰ੍ਹਾਂ ਵੀ ਅੱਗੇ ਹੈ ਤੇ ਕੋਈ ਪ੍ਰਸ਼ਾਦ ਦੇ ਰੂਪ ਦੇ ਵਿੱਚ ਉਹ ਵਰਤਾਇਆ ਗਿਆ ਜੋ ਦੱਸਿਆ ਗਿਆ ਹੈ ਉਹ ਅਜੇ ਵੈਰੀਫਿਕੇਸ਼ਨ ਚੱਲ ਰਹੀ ਹੈ ਤੇ ਜਿਸ ਦਾ ਸੇਵਨ ਕਰਨ ਤੋਂ ਬਾਅਦ ਕੁਝ ਲੋਕ ਤਕਰੀਬਨ ਜਦਾਂ ਇੱਥੇ ਹਸਪੀਟਲ ਦੇ ਵਿੱਚ ਜੋ ਦੱਸਿਆ ਜਾ ਰਿਹਾ 20 ਤੋਂ 22 ਲੋਕ ਜਿਹੜੇ ਹੈਗੇ ਨੇ ਉਹਨਾਂ ਨੂੰ ਇੱਕ ਮੈਡੀਕਲ ਲੈਂਗੁਏਜ ਦੇ ਵਿੱਚ ਕਹੀਏ ਤੇ ਫੂਡ ਪੋਇਜ਼ਨਿੰਗ ਜਿਹਦੇ ਕਰਕੇ ਵੋਮਿਟਿੰਗਸ ਲੂਜ਼ ਮੋਸ਼ਨਸ ਜਿਹੜੀਆਂ ਹੈ ਪਰ ਜੋ ਅਜੇ ਇਮੀਡੀਏਟਲੀ ਡਾਕਟਰਾਂ ਦਾ ਇਹ ਕਹਿਣਾ ਹੈ ਕਿ ਸਾਰੇ ਦੇ ਸਾਰੇ ਜਿਹੜੇ ਮਰੀਜ਼ ਹੈਗੇ ਨੇ ਪੇਸ਼ੈਂਟਸ ਨੇ ਉਹ ਆਊਟ ਆਫ ਡੇਂਜਰ ਨੇ ਕੋਈ ਇਦਾਂ ਦੀ ਵਰੀ ਵਾਲੀ ਗੱਲ ਨਹੀਂ ਹੈ ਬਾਕੀ ਰਿਪੋਰਟਸ ਜਿਹੜੀਆਂ ਨੇ ਉਹ ਟੈਸਟ ਵਗੈਰਾ ਹੋ ਰਹੇ ਨੇ 1.5 ਘੰਟੇ ਤੱਕ ਰਿਪੋਰਟਸ ਆ ਜਾਣਗੀਆਂ ਤੇ ਸਾਡੀ ਵੀ ਬੜੀ ਇੱਕ ਸਤਰਕ ਮੋਨੀਟਰਿੰਗ ਚੱਲ ਰਹੀ ਹੈ ਤੇ ਜਿਹੜੇ ਵੀ ਪਾਰਟ ਦੇ ਉੱਤੇ ਕਿਸੇ ਦੇ ਵੀ ਪਾਰਟ ਤੇ ਨਿਊਸ ਆਪਣਾ ਕੋਈ ਇਹ ਕੋਈ ਕੇਅਰਨੈਸ ਜਾਂ ਕੋਈ ਜੋ ਵੀ ਆਪਣਾ ਅੰਗੈਲੀ ਆਏਗੀ ਤੇ ਉਹਦੇ ਤੇ ਬਣਦੀ ਕਾਰਵਾਈ ਕੀਤੀ ਜਾਏਗੀ ਇਹਦੇ ਵਿੱਚ ਜੀ ਬੱਚੇ ਬਜ਼ੁਰਗ ਮੈਂ ਲਾਮਾ ਕੁਝ ਦੱਸੇ ਹੈਗੇ ਨੇ ਇੱਥੇ ਹਸਪਤਾਲ ਜਿਹੜਾ ਇਸ ਵੇਲੇ ਆਪਾਂ ਮੁੱਖ ਤੇ ਖੜੇ ਰਗੁਨਾਥ ਹਸਪਤਾਲ ਇੱਥੇ 20 ਤੋਂ 25 ਲੋਕ ਨੇ ਕੁਝ ਮਹਲ ਹਸਪਤਾਲ ਦੱਸੇ ਜਾ ਰਹੇ ਨੇ ਹੁਣ ਉੱਥੇ ਵੀ ਅਸੀਂ ਵਿਜ਼ਿਟ ਕਰ ਰਹੇ ਆਂ ਤੇ ਸਾਰਾ ਕੁਝ ਕਰਕੇ ਵੈਰੀਫਾਈ ਕਰਕੇ ਫਿਰ ਤੁਹਾਨੂੰ ਦੁਬਾਰਾ ਦੱਸਾਂਗੇ ਤਾਂ ਸਰਚ ਵਗੈਰਾ ਕਰਵਾਈ ਨਹੀਂ ਅਰੀਦਾ ਦੇ ਕਿਸੇ ਤੋਂ ਕਿਸੇ ਸੈਂਪਲ ਲੈ ਕੇ ਕਿਸੇ ਤਰ੍ਹਾਂ ਦਾ मतलब ਕੀ ਕਰਨਾ ਜੀ ਬਿਲਕੁਲ ਹੁਣੀ ਦੱਸ ਕੇ ਹਟੇ ਮੈਡੀਕਲ ਇਟ ਹੈਸ ਬੀਨ ਕਨਵੇਡ ਥੈਟ ਦੇ ਆਰ ਅੰਡਰ ਮੈਡੀਕੇਸ਼ਨ ਐਂਡ ਦੇ ਵੈਰੀ ਕੀਨ ਸਟ੍ਰਿਕਟ ਮੈਡੀਕੇਸ਼ਨ ਐਂਡ ਜਿਹੜੀ ਮੇਨ ਇਨੀਸ਼ially ਵਾਚਣ ਵਾਲੀ ਗੱਲ ਆਈ ਹੈ ਕਿ एवरीवन ਬੀ ਇਜ਼ ਆਊਟ ਆਫ ਡੇਂਜਰ ਤੁਹਾਨੂੰ ਕੋਈ ਕੰਪਲੀਟ ਆਈ ਸੀਗੀ ਥਾਣੇ ਦੇ ਵਿੱਚ ਜਦੋਂ ਤੁਸੀਂ ਵੈਸੀ ਹਾਂਜੀ ਸੋਰਸਸ ਤੋਂ ਇਨਤਲਾਹ ਆ ਜਾਂਦੀ ਹੈ ਸਾਡੇ ਜੋ ਸਾਡਾ ਇੰਟੈਲੀਜੈਂਸ ਹੈਗਾ ਜਾਂ ਇਮੀਡੀਏਟਲੀ ਜੋ ਵਰਕਿੰਗ ਹੁੰਦੀ ਹੈ ਜੀ ਪੁਲਿਸ ਇਸ ਨੂੰ ਬੜਾ ਵਾਰ ਫਾਟਿੰਗ ਤੇ ਬੜਾ ਜ਼ੀਰੋ ਟੋਲਰੈਂਸ ਤੇ ਲੈ ਕੇ ਚੱਲਦੇ ਹਾਂ ਤੇ ਮੈਂ ਉਹ ਹੀ ਤੁਹਾਨੂੰ ਦੱਸਿਆ ਜੀ ਸਾਰ ਇਮੀਡੀਏਟਲੀ ਇਹੋ ਜਿਹੇ ਮੈਟਰਸ ਦੇ ਵਿੱਚ ਸਭ ਤੋਂ ਪਹਿਲਾਂ ਸਾਡਾ ਜਿਹੜਾ ਮੇਨ ਮੋਟਿਵ ਹੁੰਦਾ ਹੈ ਕਿ ਬਈ ਜਿਹੜਾ ਹਿਊਮਨ ਲਾਈਫ ਹੈ ਜਾਂ ਹਿਊਮਨ ਜਿਹੜਾ ਕੰਸਰਨ ਹੈ ਉਹ ਹਮੇਸ਼ਾ ਵਾਚ ਕਰਨਾ ਤੇ ਬਾਕੀ ਜੋ ਵੀ ਜਿਹਦੇ ਪਾਰਟ ਤੇ ਵੀ ਗੈਲੀ ਆ ਉਹਨੂੰ ਉਹਦੇ ਤੇ ਨਕੇਲ ਪਾਵਾਂਗੇ ਜਾਣ ਨਹੀਂ ਦਿੱਤਾ ਜਾਏ ਧੰਨਵਾਦ ਥੈਂਕ ਯੂ ਚੜਦੀ ਕਲਾ ਟਾਈਮ ਟੀਵੀ ਲਈ ਲੁਧਿਆਣਾ ਤੋਂ ਜਤਿੰਦਰਪਾਲ ਛਾਵੜਾ ਅਤੇ ਟਿੰਕਾ ਦੀ ਰਿਪੋਰਟ